ਸਤਿ ਸ੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ, ਤੁਸੀਂ heaven india tv ਵੇਖ ਰਹੇ ਹੋ। ਇਸ ਟਾਈਮ ਦੀ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ ਬੀਤੀ ਰਾਤ ਪੰਜਾਬ ਯੂਨੀਵਰਸਿਟੀ ਪਹੁੰਚੇ ਸੁਖਬੀਰ ਸਿੰਘ ਬਾਦਲ। ਸੁਖਬੀਰ ਸਿੰਘ ਬਾਦਲ ਪੰਜਾਬ ਯੂਨੀਵਰਸਿਟੀ ਵਿੱਚ ਮੁਲਾਕਾਤ ਕੀਤੀ ਹੈ ਵਿਦਿਆਰਥੀਆਂ ਦੇ ਨਾਲ। ਉਹਨਾਂ ਨੇ ਕਿਹਾ ਕਿ ਜਿਹੜਾ ਸੈਨੇਟ ਭੰਗ ਹੋਈ ਆ, ਅਸੀਂ ਵਿਦਿਆਰਥੀਆਂ ਦੇ ਨਾਲ ਖੜੇ ਨੇ। ਲਗਾਤਾਰ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਕਿ ਸੁਖਬੀਰ ਸਿੰਘ ਬਾਦਲ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਪਹੁੰਚਦੇ ਨੇ। ਤਰਨਤਾਰਨ ਇਲੈਕਸ਼ਨ ਤੋਂ ਬਾਅਦ ਜਿਹੜੇ ਕਿ ਪੰਜਾਬ ਯੂਨੀਵਰਸਿਟੀ ਪਹੁੰਚੇ ਨੇ, ਉੱਥੇ ਉਹਨਾਂ ਨੇ ਗੱਲਬਾਤ ਕੀਤੀ ਆ। ਉਹਨਾਂ ਨੇ ਜਿਹੜੇ ਕਿ ਨਿਸ਼ਾਨੇ ਆ ਸਿੱਧੇ ਬੀਜੇਪੀ ਤੇ ਆਰਐਸਐਸ ਤੇ ਵੀ ਲਗਾਏ ਆ। ਉਹਨਾਂ ਨੇ ਕਿਹਾ ਕਿ ਜਿਹੜਾ ਸੈਨੇਟ ਜਿੰਨਾ ਚਿਰ ਬਹਾਲ ਨਹੀਂ ਹੁੰਦੀਗੀ, ਅਸੀਂ ਵਿਦਿਆਰਥੀਆਂ ਦੇ ਨਾਲ ਖੜੇ ਆ। ਤੁਹਾਨੂੰ ਤਸਵੀਰ ਦਿਖਾ ਰਹੇ ਆ, ਆਓ ਦਿਖਾਉਂਦੇ ਹਾਂ ਤੁਹਾਨੂੰ ਕੀ ਕਿਹਾ ਵਿਦਿਆਰਥੀਆਂ ਨਾਲ ਗੱਲਬਾਤ ਕਰਦੇ ਆ ਸੁਖਬੀਰ ਸਿੰਘ ਬਾਦਲ ਨੇ।
ਸੁਖਬੀਰ ਸਿੰਘ ਬਾਦਲ ਜਿਹੜੇ ਨੇ ਹੁਣ ਯੂਨੀਵਰਸਿਟੀ ਦੇ ਵਿੱਚ ਪਹੁੰਚੇ, ਹਾਲਾਂਕਿ ਵਿਦਿਆਰਥੀਆਂ ਦਾ ਸਹਿਯੋਗ ਕਰਨਗੇ, ਕਿਉਂਕਿ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ ਸੈਨੇਟ ਚੋਣਾਂ ਦਾ ਇਹ ਮੁੱਦਾ ਕਿਤੇ ਨਾ ਕਿਤੇ ਲਗਾਤਾਰ ਗਰਮਾਇਆ ਹੋਇਆ ਸੀਗਾ, ਜਿਸ ਤੋਂ ਬਾਅਦ ਹੁਣ ਜਿੱਥੇ ਪਹਿਲਾਂ ਕੁਝ ਦਿਨ ਪਹਿਲਾਂ ਵੀ ਬੰਟੀ ਰੋਮਾਣਾ, ਹਰਸਿਮਰਤ ਕੌਰ ਬਾਦਲ ਪਹੁੰਚੇ ਸੀ ਔਰ ਉੱਥੇ ਹੀ ਅੱਜ ਸੁਖਬੀਰ ਸਿੰਘ ਬਾਦਲ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪਾਰਟੀ ਪ੍ਰਧਾਨ ਨੇ, ਉਹ ਚੰਡੀਗੜ੍ਹ ਪਹੁੰਚੇ ਔਰ ਜਿਸ ਦੇ ਨਾਲ ਔਰ ਉਸ ਤੋਂ ਇਲਾਵਾ ਤਮਾਮ ਜਥੇਬੰਦੀ ਦੇ ਜਿਹੜੇ ਆਗੂ ਨੇ ਉਹ ਮੌਕੇ ਦੇ ਉੱਪਰ ਮੌਜੂਦ ਨੇ। ਉਸ ਤੋਂ ਇਲਾਵਾ ਵੱਖ-ਵੱਖ ਜਥੇਬੰਦੀਆਂ, ਪੰਥਕ ਧਿਰਾਂ ਮੌਕੇ ਦੇ ਉੱਪਰ ਮੌਜੂਦ ਰਹਿਣਗੀਆਂ ਔਰ ਇਸ ਸਥਿਤੀ ਦੇ ਨਾਲ ਜਿਹੜੇ ਜੈਕਾਰੇ ਨੇ ਉਹ ਲੱਗਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਸਥਿਤੀ ਜਿਹੜੀ ਹੈ ਉਹ ਕਿਤੇ ਨਾ ਕਿਤੇ ਇਸ ਤਰੀਕੇ ਦੇ ਨਾਲ ਵੀ ਰਹਿਣ ਵਾਲੀ ਹੈ, ਜੋ ਹਾਲਾਤ ਜਿਹੜੇ ਨੇ ਇੱਥੇ, ਕਿਉਂਕਿ ਇੱਥੇ ਤਮਾਮ ਪੰਥਕ ਧਿਰਾਂ ਔਰ ਪ੍ਰਸ਼ਾਸਨ ਦੇ ਨਾਰੇ ਜਿਹੜੇ ਨੇ, ਪ੍ਰਸ਼ਾਸਨ ਮੁਰਦਾਬਾਦ, ਯੂਨੀਵਰਸਿਟੀ ਮੁਰਦਾਬਾਦ ਦੇ ਨਾਰੇ ਜਿਹੜੇ ਨੇ ਕਿ ਯੂਨੀਵਰਸਿਟੀ ਪ੍ਰਸ਼ਾਸਨ ਨੂੰ ਕਿਸ ਤਰੀਕੇ ਦੇ ਨਾਲ ਇੱਥੇ ਜੋ ਕੁਝ ਹੋਇਆ ਘਟਨਾਕ੍ਰਮ, ਤਾਂ ਉਸ ਦੇ ਮੁੱਦੇ ਉੱਤੇ ਕਿਤੇ ਨਾ ਕਿਤੇ ਜ਼ਰੂਰ ਜਿਹੜੀ ਸਥਿਤੀ ਹੈ ਉਹ ਗਰਮਾਉਂਦੀ ਹੋਈ ਦਿਖਾਈ ਦੇ ਰਹੀ ਹੈ। ਤਾਂ ਇਹ ਕਿਤੇ ਨਾ ਕਿਤੇ ਤਮਾਮ ਜਿਹੜੀਆਂ ਧਿਰਾਂ ਨੇ, ਪਰਬੰਸ ਸਿੰਘ ਬੰਟੀ ਰੋਮਾਣਾ ਨੇ, ਸੁਖਬੀਰ ਸਿੰਘ ਬਾਦਲ ਨੇ, ਉਹ ਅੱਜ ਇੱਥੇ ਪਹੁੰਚਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਲਗਾਤਾਰ ਸਮਰਥਨ ਦੇ ਰਹੇ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਜਿਹੜੀ ਹੈ ਉਹ ਲਗਾਤਾਰ ਚੰਡੀਗੜ੍ਹ ਜਿਹੜੀ ਹੈ ਉਹ ਪਹੁੰਚਦੀ ਹੋਈ ਦਿਖਾਈ ਦੇ ਰਹੀ ਸੀਗੀ। ਸੋ ਅੱਜ ਵੀ ਯੂਨੀਵਰਸਿਟੀ ਦੇ ਵਿੱਚ ਮੁਰਦਾਬਾਦ ਦੇ ਨਾਅਰੇ ਜਿਹੜੇ ਨੇ ਉਹ ਲੱਗਦੇ ਹੋਏ ਨਜ਼ਰ ਆ ਰਹੇ ਨੇ। ਤਾਂ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਇੱਥੇ ਪੰਜਾਬ ਯੂਨੀਵਰਸਿਟੀ ਪਹੁੰਚੇ ਨੇ ਔਰ ਹੁਣ ਦੀ ਜਿਹੜੀ ਸਥਿਤੀ ਹੈ ਵਿਦਿਆਰਥੀਆਂ ਦੇ ਨਾਲ ਵਿਚਾਰ ਚਰਚਾ ਹੋਣੀ ਹੈ ਔਰ ਉਸ ਤੋਂ ਇਲਾਵਾ ਜਿਹੜੇ ਮੁੱਦੇ ਲਗਾਤਾਰ ਨਿਕਲਦੇ ਆਉਂਦੇ ਨੇ, ਸੋ ਉਸ ਦੇ ਉੱਤੇ ਵੀ ਗੱਲਾਂ ਬਾਤਾਂ ਜਿਹੜੀਆਂ ਨੇ ਉਹ ਹੋਣੀਆਂ ਨੇ। ਤਮਾਮ ਚੀਜ਼ਾਂ ਜਿਹੜੀਆਂ ਨੇ ਉਹ ਇੱਥੇ ਸਥਿਤੀ ਜਿਹੜੀ ਹੈ ਉਹ ਵਿਚਾਰ ਚਰਚਾ ਜਿਹੜੀ ਹੈ ਐਸਓਆਈ ਜਥੇਬੰਦੀ ਹੈ ਬਿਲਕੁਲ, ਤਾਂ ਸਥਿਤੀ ਜਿਹੜੀ ਹੈ।
ਕਿਉਂਕਿ ਹੌਲੀ ਹੌਲੀ ਕੀ ਹੋ ਰਿਹਾ ਹੈ, ਸੈਂਟਰ ਹੌਲੀ ਹੌਲੀ ਸਾਰੀ ਚੀਜ਼ ਕੰਟਰੋਲ ਕਰ ਰਿਹਾ। ਤੇ ਜਿਹੜੀ ਵੱਡੀ ਗੱਲ ਹੈ, ਇਹਨਾਂ ਨੇ ਹਰ ਯੂਨੀਵਰਸਿਟੀ 'ਚ ਆਰਐਸਐਸ ਵਾਲਾ, ਸਾਡੇ ਇੱਥੇ ਸੈਂਟਰਲ ਯੂਨੀਵਰਸਿਟੀ
ਬਾਦਲ ਸਾਹਿਬ, ਇਹ ਪਿਆਰ ਹੈ ਜੀ ਵਿਦਿਆਰਥੀਆਂ ਦਾ ਤੁਹਾਡੇ ਪ੍ਰਤੀ। ਇੰਨਾ ਹਜੂਮ, ਇੰਨਾ ਇਕੱਠ, ਵਿਦਿਆਰਥੀਆਂ ਨੇ ਇਹ ਸਿੱਧ ਕਰ ਦਿੱਤਾ ਕਿ ਸਾਰੇ ਨੌਜਵਾਨਾਂ ਦੇ ਦਿਲਾਂ ਦੇ ਵਿੱਚ ਕੇਵਲ ਸੁਖਬੀਰ ਸਿੰਘ ਬਾਦਲ ਹੀ ਹੈ।
ਅੱਜ ਸਿੰਘ ਸਾਹਿਬ,
ਸੋ ਮੈਂ
ਅੱਜ ਪੰਜਾਬ ਦੀ ਕਿਸੇ ਯੂਨੀਵਰਸਿਟੀ ਦੇ ਵਿੱਚ ਕੋਈ ਅੱਜ ਕਹਿ ਸ਼ਰੇਆਮ ਪੰਜਾਬ ਸਰਕਾਰ ਹੈ, ਕੋਈ ਬਿਨਾਂ ਆਰਐਸਐਸ ਦੇ ਪ੍ਰਭਾਰੀ ਤੋਂ ਬਿਨਾਂ ਨਿਯੁਕਤੀ ਨਹੀਂ ਹੋ ਰਹੀ ਹੈ। ਵੀ ਕੋਈ ਮੁੰਡਾ ਲੱਗ ਕੇ ਵਿਖਾ ਦਿਆ, ਖਾਲਸਾ ਕਾਲਜ ਪਿੱਛੇ ਅਪਾਇੰਟਮੈਂਟਾਂ ਹੋਈਆਂ ਨੇ, ਬੰਦੇ ਸੰਘ ਦੇ ਬੰਦਿਆਂ ਨੇ ਰੌਲਾ ਪਾ ਲਿਆ ਉੱਥੇ, ਇੰਟਰਵਿਊ ਚੱਲ ਰਹੇ ਨੇ, ਇੰਟਰਵਿਊ 'ਚ ਬੰਦੇ ਕਹਿ ਰਹੇ ਆ ਵੀ ਇਹ ਪੁਆਇੰਟ ਸਾਨੂੰ ਅਪਾਇੰਟਮੈਂਟ ਲੈਟਰ ਹੁਣੇ ਦਿਓ, ਵੀ ਅਸੀਂ ਸ਼ਾਮ ਨੂੰ ਮੋਹਾਲੀ ਜਾਣਾ, ਸਾਡੀ ਲੇਟ ਹੋ ਰਹੇ ਆ। ਵੀ ਇੱਥੋਂ ਤੱਕ ਵੀ ਧੱਕਾ ਹੋ ਰਿਹਾ ਵੀ ਆਮ ਬੰਦਾ ਇੱਥੇ ਹੁਣ ਪ੍ਰੋਫੈਸਰ ਨਹੀਂ ਲੱਗ ਸਕਦਾ, ਸਾਡੇ ਬੱਚੇ PhD ਕਰ ਲੈਣ, ਕੁਛ ਕਰ ਲੈਣ, ਵੀ ਸਾਰੀ ਗੱਲ ਤੇ ਹੁਣ ਐਜੂਕੇਸ਼ਨ ਨੂੰ ਕੰਟਰੋਲ ਕਰ ਰਹੇ ਆ।
ਬੇਸਿਕਲੀ ਨਾ ਬੜਾ ਫੋਕਸ ਤਰੀਕੇ ਨਾਲ, ਬੜੇ ਲੌਂਗ ਟਰਮ ਥਿੰਕਿੰਗ ਨਾਲ ਚੱਲ ਰਹੇ ਆ।
ਹਾਂਜੀ, ਬਿਲਕੁਲ ਜੀ।
ਤੁਸੀਂ ਦੇਖ ਲਓ, ਕਲਿਆਣੀ ਏਮਸ ਬਠਿੰਡਾ, ਜਿਹੜਾ ਆਰਐਸਐਸ ਦਾ ਗੁਜਰਾਤ ਦਾ ਮੇਨ ਸੀ, ਉਹ ਏਮਸ ਬਠਿੰਡਾ ਦਾ ਡਾਇਰੈਕਟਰ ਹੈ।
ਹਾਂਜੀ ਹਾਂਜੀ,
ਉਵੇਂ ਇਹ ਜਿਹੜਾ ਸੈਂਟਰਲ ਯੂਨੀਵਰਸਿਟੀ ਬਠਿੰਡਾ, ਉਹ ਵੀ ਉਵੇਂ ਐਗਜ਼ੈਕਟ।
ਬਠਿੰਡਾ, ਬਿਲਕੁਲ।
ਇਹਨਾਂ ਨੇ ਬੜਾ ਵੇ। ਹੁਣ ਮੈਂ ਤੁਹਾਨੂੰ ਅੱਜ ਦੱਸਦਾ ਆ ਸਾਰਾ ਤੁਸੀਂ ਹੁਣ ਬੜੀ 15 ਸਾਲ, 20 ਸਾਲ, 30 ਸਾਲ ਇਸ ਸਾਰੀ ਐਜੂਕੇਸ਼ਨ ਸਿਸਟਮ ਕਿਸ ਬੇਸਿਸ ਤੇ ਲੈ ਕੇ ਜਾਣਾ ਹੈ।
ਤੇ ਸਰ ਇਹਦੇ ਨਾਲ ਬਾਦਲ ਸਾਹਿਬ ਅਸਲ 'ਚ ਇਹਦੇ 'ਚ ਅਸੀਂ ਬੇਨਤੀ ਤੇ ਹੀ ਕਰਨੇ ਆ ਵੀ ਵੇਖੋ, ਜਿਹੜੀ ਆ ਪੰਜਾਬ ਯੂਨੀਵਰਸਿਟੀ ਦੀ, ਇਹਦੇ ਵਿੱਚੋਂ ਹਰਿਆਣਾ ਤੇ ਹਿਮਾਚਲ ਦੀ ਯੂਨੀਵਰਸਿਟੀਆਂ ਨੇ ਆਪਣਾ ਸਟੇਕ ਵਾਪਸ ਲੈ ਲਿਆ। ਹੁਣ ਕੱਲੀ ਇੱਥੇ ਪੰਜਾਬ ਦੀ ਦਾਅਵੇਦਾਰੀ ਹੈ। ਜਿਵੇਂ ਮਦਰਾਸ ਯੂਨੀਵਰਸਿਟੀ, ਕੈਲਕਟਾ ਯੂਨੀਵਰਸਿਟੀ ਏ, ਉਹ ਸਟੇਟ ਯੂਨੀਵਰਸਿਟੀਜ਼ ਨੇ, ਤੇ ਇਹ 1966 ਤੱਕ ਇਹ ਵੀ ਸਟੇਟ ਯੂਨੀਵਰਸਿਟੀ ਰਹੀ ਹੈ। ਸੋ ਅਸੀਂ ਫੀਲ ਕਰਨੇ ਹਾਂ ਦੂਜੀਆਂ ਯੂਨੀਵਰਸਿਟੀਆਂ ਬਾਹਰ ਆਪਣਾ ਸਟੇਕ ਹਰਿਆਣਾ, ਪੰਜਾਬ, ਹਿਮਾਚਲ ਨੇ ਲੈ ਲਿਆ। ਹੁਣ ਪੰਜਾਬ ਨੂੰ 1966 ਦਾ ਜਿਹੜਾ ਐਕਟ ਦੇ ਵਿੱਚ ਇਹ ਬਾਹਰ ਕੱਢਿਆ ਗਿਆ ਸੀ, ਹੁਣ ਉਹਦੇ ਵਿੱਚ ਆਪਾਂ ਨੂੰ ਸਟੇਟ ਯੂਨੀਵਰਸਿਟੀ ਵੱਲ ਵਧਣਾ ਚਾਹੀਦਾ ਹੈ।
ਮੈਂ ਦੱਸਾਂ ਕਿ ਮੇਰੇ ਮਨ 'ਚ ਕੀ ਹੈ?
ਬਿਲਕੁਲ। ਹਾਂਜੀ,
ਦੇਖੋ, ਇਹਨਾਂ ਨੇ ਪ੍ਰੈਜ਼ੀਡੈਂਟ ਸੈੱਟ ਕਰਤਾ।
ਬਿਲਕੁਲ ਜੀ।
ਆ ਜਦੋਂ ਪੰਜਾਬ ਯੂਨੀਵਰਸਿਟੀ ਐਕਟ ਬਣਿਆ ਸੀ ਨਾ, ਨਾਲ ਦੇ ਨਾਲ ਬਣਿਆ ਸੀ ਐਸਜੀਪੀਸੀ ਐਕਟ ਤੇ ਨਾਲ ਦੇ ਨਾਲ ਪੀਆਈਯੂ ਵਾਲਾ।
ਹਾਂਜੀ, SGPC, ਬਿਲਕੁਲ, PIU। ਹਾਂਜੀ
ਇਹਨਾਂ ਨੇ ਹਰਿਆਣੇ ਨੇ, ਕਿਉਂਕਿ ਉਹ ਸੈਂਟਰ ਨਾਲ ਮਿਲੇ ਸੀ, ਹਰਿਆਣਾ ਸਰਕਾਰ ਨੇ ਉਹ ਐਕਟ ਹੀ ਕੈਂਸਲ ਕਰਤਾ, ਜਿਹੜਾ ਇੰਟਰਸਟੇਟ ਐਕਟ ਨਹੀਂ ਕਰ ਸਕਦੇ।
ਹਾਂਜੀ ਠੀਕ ਹੈ ਜੀ।
ਸੋ ਇਹਦਾ ਕੋਈ ਤਰੀਕਾ, ਜੇ ਸਾਡੀ ਸਰਕਾਰ ਆਉਂਦੀ ਹੈ, ਪਹਿਲੇ ਦਿਨ ਉਹ ਐਕਟ ਰੱਦ ਕਰ ਦੇ ਪੰਜਾਬ ਦਾ, ਕਿਉਂਕਿ ਉਹਨਾਂ ਨੇ ਜੇ ਐਸਜੀਪੀਸੀ ਕਰਤੀ, ਉਹ ਤਿੰਨੇ ਐਕਟ ਇਕੱਠੇ ਇੱਕੋ ਦਿਨ ਬਣੇ ਸੀ, ਇੰਟਰਸਟੇਟ
ਬਿਲਕੁਲ ਠੀਕ ਹੈ ਪ੍ਰਧਾਨ।
1966 ਦਾ ਤੇ ਐਕਟ ਸਰ ਵੈਸੇ ਪੰਜਾਬ ਦੇ ਸਾਰੇ ਹੱਕਾਂ, ਬੀਬੀਐਮਬੀ, ਚੰਡੀਗੜ੍ਹ, ਫਿਰ
ਐਕਟ ਸਾਰੇ ਸਾਰੇ ਇਹਨਾਂ ਦੇ।
ਹਾਂਜੀ ਹਾਂਜੀ।
ਐਸਜੀਪੀਸੀ ਦੇ ਇਲੈਕਸ਼ਨ, ਸਾਰੀ ਜੜ ਹੋਵੇ ਵੀ ਆਪਾਂ ਨੂੰ ਅਕਾਲੀ ਦਲ ਨੂੰ ਉਧਰ ਕੋਈ ਨਾ ਕੋਈ ਲਾਮਬੰਦੀ ਕਰਕੇ ਉਹਨੂੰ ਆਪਾਂ ਨੂੰ ਰੱਦ ਕਰਨਾ
ਨਹੀਂ ਨਹੀਂ, ਆ ਤਾਂ ਬੜਾ ਕਲੀਅਰ
ਇਹ ਤਾਂ ਅਕਾਲੀ
ਚਾਹੀਦਾ। ਬਿਲਕੁਲ
ਹੈ, ਕਿਉਂਕਿ
ਦਲ ਦਾ ਇਤਿਹਾਸ ਹੀ ਪੰਜਾਬੀ ਸੂਬਾ ਮੂਵਮੈਂਟ ਲੜੀ ਆ ਨਾ, ਉਹਦੇ 'ਚ ਆਪਾਂ ਬਹੁਤ ਕੁਝ ਲਿਆ ਤੇ ਬਹੁਤ ਕੁਝ ਰਹਿ ਗਿਆ।
ਨਹੀਂ ਨਹੀਂ, ਉਹ ਤਾਂ ਦੱਸਣਾ ਕੀ ਹੈ
ਉਹ ਅੱਜ ਫੇਰ ਆਪਾਂ ਮੂਵਮੈਂਟ ਕੋਈ ਖੜੀ ਹੋਈ ਆ।
ਸੀ। ਮੈਂ ਤਾਂ ਤੁਹਾਨੂੰ ਬੜਾ ਕਲੀਅਰ ਹੈ, ਮੇਰਾ ਆਪ ਇਮੋਸ਼ਨਲ ਅਟੈਚਮੈਂਟ ਹੈ ਯੂਨੀਵਰਸਿਟੀ ਨਾਲ।
ਤੁਸੀਂ ਪੜ੍ਹੇ ਹੋ ਪ੍ਰਧਾਨ ਜੀ।
ਮੈਂ 4 ਸਾਲ ਇੱਥੇ ਲਾਏ ਹੈ।
ਹਾਂਜੀ,
ਹੈਂ, ਤੇ ਆ ਇੱਕ ਆਪਣਾ ਜੇ ਆ ਇੱਕ ਜਦੋਂ ਕੋਈ ਬੰਦਾ ਅਟੈਕ ਕਰਦਾ ਨਾ, ਆਹ ਪਹਿਲਾ ਕਿਲਾ ਹੈ, ਉਹ ਟੈਸਟ ਕਰ ਰਹੇ ਵਾਟਰ
ਹਾਂਜੀ, ਬਿਲਕੁਲ
ਸਹੀ ਗੱਲ ਹੈ।
ਕਿ ਜੇ ਇੱਥੇ ਕਾਮਯਾਬ ਹੋ ਗਏ ਫਿਰ ਨੈਕਸਟ ਸਟੈਪ।
ਬਿਲਕੁਲ ਜੀ,
ਇੱਥੇ ਕਿਸੇ ਹਾਲਤ 'ਚ ਨਹੀਂ, ਕਿਸੇ ਹਾਲਤ 'ਚ ਨਹੀਂ। ਜੋ ਤੁਸੀਂ ਕਹੋਗੇ, ਅਕਾਲੀ ਦਲ 100% 200% ਕਮਿਟਡ ਹੈ, and not because of politics, emotions, emotions.
ਤੇ ਜਥੇਬੰਦੀ
ਪਰ
ਹਾਂ
ਤਾਂ ਪ੍ਰਧਾਨ ਜੀ ਹੈਗੀ ਹੈ ਸ਼ੁਰੂ
ਅਸੀਂ ਸਰ ਅਪੀਲ
ਤੁਸੀਂ
ਪੰਜਾਬ।
ਇਹੀ ਕਰਨਾ।
ਪੰਜਾਬ ਦੀ ਰੀਜਨਲ ਪਾਰਟੀ ਦੇ ਪੱਖੋਂ ਸਭ ਤੋਂ ਵੱਡੀ ਪਾਰਟੀ। ਜਦੋਂ ਨੈਸ਼ਨਲ ਪਾਰਟੀ ਦੇ ਇੰਟਰਸਟ ਡਿਫਰੈਂਟ ਹੋ ਸਕਦੇ, ਉਹਨਾਂ ਦਾ ਡੈਕੋਰਮ ਡਿਫਰੈਂਟ ਹੋ ਸਕਦਾ। ਤੁਹਾਡਾ ਲੈਣਾ ਦੇਣਾ, ਰਹਿਣਾ, ਖਾਣਾ ਪੀਣਾ ਸਾਰਾ ਪੰਜਾਬ ਨਾਲ।
ਸਭ ਪੰਜਾਬ ਨਾਲ।
ਨੋ ਡਾਊਟ, ਬੀਬਾ ਜੀ ਨੇ ਜਦੋਂ ਰਿਜ਼ਾਈਨ ਦਿੱਤਾ ਸੀ ਐਗਰੀਕਲਚਰ ਬਿੱਲ ਤੇ, ਮੂਵਮੈਂਟ ਬਣੀ ਸੀ, ਸਭ ਤੋਂ ਪਹਿਲਾਂ ਥੱਪੜ ਸਰਕਾਰ ਤੇ ਉਹੀ ਸੀਗਾ ਐਮਐਸਪੀ ਤੇ ਜਦੋਂ ਗੱਲ ਆਈ ਸੀ। ਤੁਹਾਨੂੰ ਪ੍ਰੋਗਰਾਮ ਲਿਖਣਾ ਪੈਣਾ ਹੈਗਾ।
ਆ ਨਾਰੇ ਲੱਗ ਲਿਆ
ਨਹੀਂ, ਉਹ ਆਪਾਂ ਐਂ
ਦੇਖੋ,
ਪ੍ਰਧਾਨ ਜੀ ਹੁਣ ਵੀ
ਕਰਦੇ ਹਾਂ
ਆਪਾਂ
ਚੰਡੀਗੜ੍ਹ ਪੰਜਾਬ ਦਾ।
ਸੀ।
ਇਹ ਦੇਖੋ, ਇੱਕ ਚੀਜ਼ ਜਿਹੜੀ ਹੈਗੀ ਹੈ, ਇਹ ਜਿਹੜੀ ਅਟੈਕ ਹੈ, ਇਹ ਆਉਣ ਵਾਲੇ ਟਾਈਮ 'ਚ, ਹੁਣ ਤਾਂ ਬੀਬੀਐਮਬੀ ਦੀ ਗੱਲ ਹੈ, ਤਲਵਾੜੇ ਬੀਬੀਐਮਬੀ ਦਾ ਹੋਗਾ, ਉੱਥੇ ਸਰ ਸਕੂਲ ਬੀਬੀਐਮਬੀ ਦਾ 1200 ਬੱਚਿਆਂ ਨਾਲ ਚੱਲ ਰਿਹਾਗਾ। ਉਹ ਸਕੂਲ ਇਹ ਸਰਬਹਿਤਕਾਰੀ ਵਿੱਦਿਆ ਮੰਦਰ ਨੂੰ ਸ਼ਿਫਟ ਕਰ ਰਹੇ ਆ। ਇੱਥੇ ਵੀ ਇਹੀ ਚੀਜ਼ ਹੋ ਰਹੀ, ਕੋਈ ਭਰਤੀ ਜਿੰਨੀ ਵੀ ਹੋ ਰਹੀ ਹੈ, ਇਹ ਦੇਖਿਆ ਜਾ ਰਿਹਾ ਕਿ ਇਨ ਕਿੰਨੇ ਕੈਂਪ ਲਾਏ ਆਰਐਸਐਸ ਦੇ।
ਨਹੀਂ, ਤੁਸੀਂ ਇੱਕ ਹੋਰ ਗੱਲ ਸੁਣ, ਤੁਹਾਨੂੰ ਪਤਾ ਨਹੀਂ, ਪਿਛਲੇ 5-7 ਦਿਨ ਪਹਿਲੇ ਇਹਨਾਂ ਨੇ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੇ EMPLOYMENT rules change ਕੀਤੇ।
ਬਿਲਕੁਲ
ਜੀ।
ਹਾਂਜੀ
ਉਹ ਟਰਮਸ ਚੇਂਜ ਕਰ ਰਿਹਾ ਕਿ ਕਿਵੇਂ ਸਿਲੈਕਸ਼ਨ ਹੋਊਗੀ, ਕਿਵੇਂ ਕਰਨੇ ਆ।
ਬਿਲਕੁਲ।
ਪਹਿਲੇ ਕੀ ਸੀ, ਹਿੱਸਾ ਸੀ 40% ਪੰਜਾਬ ਦਾ ਹਿੱਸਾ ਸੀ, 60-40 ਦਾ, ਜੇ 60-40 ਦਾ, ਉਹ ਹਿਸਾਬ ਨਾਲ ਆਉਂਦੇ ਸੀ।
ਜੀ।
ਹਾਂਜੀ।
ਹੁਣ ਇਹਨਾਂ ਨੇ ਕੀ ਕੀਤਾ, ਇੰਡੀਪੈਂਡੈਂਟ। ਕੱਲ ਪਰਸੋਂ ਤੋਂ ਮੈਂ ਥੋੜਾ ਕਿ ਉਹ ਸਾਡੇ ਇਲੈਕਸ਼ਨ ਸੀ, ਉਹਦੇ ਕਰਕੇ ਅਸੀਂ ਉਹਦੇ ਜ਼ਿਆਦਾ ਫਸੇ ਸੀ ਤੇ ਮੈਂ ਤਾਂ ਕੱਲ ਵੇਹਲੇ ਹੋ ਕੇ ਆਇਆ। ਉਹਦੀ ਅਸੀਂ we have to take up all this issue, ਕਿਉਂਕਿ ਇਹਨਾਂ ਨਾਲ ਫਰਸਟ ਗੇਮ ਹੈ ਕਿ ਚੰਡੀਗੜ੍ਹ ਨੂੰ ਹੁਣ ਇਹਨਾਂ ਨੇ ਕੀ ਕਰਨਾ ਹੈ, ਉਹ ਪਰਮਨੈਂਟਲੀ ਇੰਡੀਪੈਂਡੈਂਟ ਕਰਨਾ ਚਾਹੁੰਦੇ ਆ।
ਜੀ।
ਸਰ, ਇਹਨੂੰ ਸਟੇਟ ਵੱਲ ਵੱਧ ਰਿਹਾ
ਆਪਾਂ ਇਹਦੇ ਚ ਆਪਾਂ ਨੂੰ ਸਰ
ਹੈ
ਸਟੇਟ ਵੱਲ ਵੱਧ ਰਿਹਾ, ਕਿਉਂਕਿ ਇਹਨਾਂ ਨੇ ਇਹ ਜਿਹੜਾ ਹੁਣ 31 ਮੈਂਬਰੀ ਵੀ ਲਿਆਏ ਨੇ, ਇਹਦੇ ਚ ਚੰਡੀਗੜ੍ਹ ਦੇ ਐਮਪੀ ਨੂੰ ਪਾਰਟੀ ਬਣਾਇਆ ਗਿਆ, ਇੱਥੋਂ ਦੇ ਸੈਕਟਰੀ ਨੂੰ ਬਣਾਇਆ ਗਿਆ, ਐਜੂਕੇਸ਼ਨ ਸੈਕਟਰੀ ਨੂੰ, ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਇਲਾਕੇ ਨੂੰ ਤੇ ਨਾਲ ਦੇ 40-50 ਕਿਲੋਮੀਟਰ ਤੱਕ ਇਹ ਨਵੀਂ ਸਟੇਟ ਦਾ ਜਿਹੜਾ ਉਹ ਏਜੰਡੇ ਤੇ ਲਿਆ ਰਹੇ ਆ ਵੀ ਇਹ ਪੰਜਾਬ ਨੂੰ ਇੱਕ ਤੇ ਇਹਨੂੰ ਸਟੇਟ ਯੂਨੀਵਰਸਿਟੀ ਵੱਲ ਵਧਣਾ ਚਾਹੀਦਾ ਆਪਣੀ ਵਿਧਾਨ ਸਭਾ 'ਚ ਲਿਆ ਕੇ, ਤੇ ਉਸ ਦੇ ਉੱਤੇ ਵੀ ਸਾਡੀ ਪਾਰਲੀਮੈਂਟ ਦੇ ਤੁਹਾਡੇ ਮੈਂਬਰ ਨੇ,
ਹੂੰ ਹੂੰ ਉਹ ਤਾਂ 100%, ਕਿਉਂਕਿ
ਇੰਟਰਸਟੇਟ ਦਰਜਾ ਤਾਂ ਪ੍ਰਧਾਨ ਜੀ ਰਹੀ ਨਹੀਂ ਗਿਆ ਜੀ ਹੁਣ, ਕਿਉਂਕਿ ਜੇ
ਦੂਜੇ ਪੰਜਾਬ ਦੇ ਮੈਂਬਰ ਨੇ, ਉੱਥੇ ਵੀ ਇਹ ਗੱਲ ਰੱਖੀ ਜਾਏ।
ਨਹੀਂ, ਤੁਸੀਂ ਗੱਲ ਸਮਝੇ ਨਹੀਂ।
ਚੰਡੀਗੜ੍ਹ ਨੂੰ ਰਾਜ ਮੰਨਦੇ ਆ ਆਪਾਂ ਜੀ ਫਿਰ ਤਾਂ
ਹਾਂਜੀ
ਨਹੀਂ, ਇੱਕ ਹੋਰ ਗੱਲ ਹੈ, ਇਹਨਾਂ ਨੇ ਐਸਜੀਪੀਸੀ ਦਾ ਜਿਹੜਾ ਐਕਟ ਹੈ ਨਾ,
ਜੀ।
ਹਾਂਜੀ ਹਾਂਜੀ
ਸੁਪਰੀਮ ਕੋਰਟ ਤੋਂ ਮੋਹਰ ਲਵਾਤੀ ਹੈ ਕਿ ਤੁਸੀਂ ਇੰਟਰ ਸਟੇਟ ਇੰਟਰ ਉਹ ਐਕਟ ਬਦਲ ਸਕਦਾ ਹੈ ਹਰਿਆਣਾ।
ਠੀਕ ਹੈ ਜੀ, ਬਿਲਕੁਲ
ਅਸੀਂ ਵੀ ਇੱਕ ਪਹਿਲੇ ਤਾਂ ਨਹੀਂ ਕਰਾਂਗੇ ਕਿ ਉਹ ਸਾਡੀ ਸਟੇਟ, ਕਿਉਂਕਿ ਆਹ ਜਿਹੜੀ ਸਾਰੀ ਜ਼ਮੀਨ ਹੈ, ਆ ਪੰਜਾਬ ਦੀ ਜ਼ਮੀਨ ਤੇ ਹੈ ਸਾਰਾ ਕੁਝ, ਜਿਹੜਾ ਸਾਰਾ ਚੰਡੀਗੜ੍ਹ ਬਣਿਆ
ਬਿਲਕੁਲ ਹਾਂਜੀ, ਪੰਜਾਬ, ਕਿਉਂਕਿ ਹੁਣ ਸਰ
ਬਾਦਲ ਸਾਹਿਬ
ਪੰਜਾਬ ਤੇ
ਇੱਕ ਇੰਸਟੀਚਿਊਟ ਹੀ ਪੰਜਾਬ ਦਾ ਇੱਥੇ ਬਚ ਗਿਆ ਜਿਹੜਾ 550 ਏਕੜ ਦੇ ਵਿੱਚ ਆ ਪ੍ਰਾਈਮ ਲੋਕੇਸ਼ਨ ਤੇ ਯੂਨੀਵਰਸਿਟੀ ਬੈਠੀ ਹੈ। ਜੇ ਕੱਲ ਇਸ ਸੈਂਟਰ ਕੋਲ ਜਾਂਦੀ ਏ ਤੇ ਇੱਥੇ ਇਹਨੂੰ ਸ਼ਿਫਟ ਵੀ ਯੂਨੀਵਰਸਿਟੀ ਨੂੰ ਕਿਤੇ ਹੋਰ ਕਰ ਸਕਦੇ ਨੇ, ਕਿਸੇ ਹੋਰ ਪਰਪਸ ਲਈ ਯੂਜ਼ ਕਰਦੇ ਆ। ਦੂਜੇ ਜਿਵੇਂ ਸਾਡਾ ਪੈਕ ਸੀ, ਉਹ ਪੈਕ ਵੀ ਇਹਨਾਂ ਪਹਿਲਾਂ ਪੰਜਾਬ ਯੂਨੀਵਰਸਿਟੀ ਦਾ ਹਿੱਸਾ ਸੀ, ਹੁਣ ਉਹਨੂੰ ਤੋੜ ਕੇ ਨਾ ਬੋਰਡ ਆਫ ਗਵਰਨੈਂਸ ਲਿਆ ਕੇ ਹੁਣ ਸੈਂਟਰਲ ਰੂਲਸ ਉੱਥੇ ਲਾਤੇ ਆ।
ਪੰਜਾਬ ਯੂਨੀਵਰਸਿਟੀ।
ਉੱਥੇ ਐਡਮਿਸ਼ਨ ਵੀ ਆਲ ਇੰਡੀਆ ਰੈਂਕਸ ਦੇ ਨਾਲ ਹੁੰਦੀ, ਪੰਜਾਬ ਦਾ ਬੱਚਾ ਹੁਣ ਉਹਨੂੰ ਯੂਨੀਵਰਸਿਟੀ ਬਣਾ ਰਹੇ, ਉਹਦਾ ਨਾਮ ਵੀ ਹਿੰਦੀ ਦੇ ਵਿੱਚ ਪੰਜਾਬ ਇੰਜੀਨੀਅਰਿੰਗ ਕਾਲਜ ਤੋਂ ਕਰਕੇ ਕਰ ਰਹੇ ਆ।
ਕੋਟਾ ਵੀ ਗਿਆ ਜੀ ਪੰਜਾਬ ਦਾ।
ਸੋ ਜਿਵੇਂ ਵਿਧਾਨ ਸਭਾ ਉਹ ਵੀ ਅੱਧੋ ਅੱਧ ਵੀ ਹਰ ਚੀਜ਼ ਨੂੰ ਡਿਸਪਿਊਟਡ ਬਣਾ ਕੇ ਤੇ ਇਹਨੂੰ ਬਿਲਕੁਲ ਵੱਖਰਾ ਕਰਨਾ ਚਾਹੁੰਦੇ ਨੇ। ਸੋ ਅਸੀਂ ਚਾਹੁੰਦੇ ਹਾਂ ਵੀ ਇਹਦੇ ਤੇ ਲਾਮਬੰਦੀ ਕਰਕੇ 1966 ਦੇ ਮਸਲੇ ਸਾਰੇ।
ਸੀ। ਮੈਂ ਤਾਂ ਤੁਸੀਂ ਇਹਨਾਂ ਨਾਲ ਬਹਿ ਕੇ ਜੋ ਪ੍ਰੋਗਰਾਮ ਤੁਸੀਂ ਸੁਜੈਸਟ ਕਰੋਗੇ, ਅਸੀਂ ਵੀ ਸੁਜੈਸਟ ਕਰਦੇ ਹਾਂ।
ਹਾਂਜੀ, ਠੀਕ ਹੈ ਜੀ।
We'll fight this till the end.
ਜੀ, ਅਸੀਂ ਬਾਦਲ ਸਾਹਿਬ
ਅੱਛਾ, ਇੱਕ ਮਿੰਟ
ਤੇ ਪ੍ਰਧਾਨ ਜੀ,
ਤੁਹਾਡੇ
ਗਗਨ,
ਜਥੇਬੰਦੀ ਆ ਰਹੀ ਹੈ ਪ੍ਰਧਾਨ ਜੀ, ਪਹਿਲੇ ਦਿਨ ਤੋਂ ਸਾਰੀ ਤੁਹਾਡੀ ਸ਼ੁਰੂ ਤੋਂ ਆ ਰਹੀ ਹੈ।
ਤੋਂ ਥੋੜੀ ਵੱਧ ਆਸ ਕਰਦੇ ਹਾਂ। ਤੁਹਾਡੀ ਸੋਈ ਜਥੇਬੰਦੀ, ਆਪਾਂ ਇੱਥੇ ਮੋਰਚਾ ਸਟੂਡੈਂਟਾਂ ਵੱਲ ਲੱਗਿਆ ਹੋਇਆ, ਸੋਈ ਦਾ ਪੂਰਾ ਸਮਰਥਨ ਆ, ਪਰ ਤੁਹਾਡੇ ਤੋਂ ਅਸੀਂ ਅਕਾਲੀ ਦਲ ਬਤੌਰ ਵੱਧ ਆਸ ਰੱਖਦੇ ਹਾਂ ਨਾ,
ਹਾਂਜੀ, ਪੂਰਾ ਇਨਵੋਲਵਮੈਂਟ ਹੈ ਸ਼ੁਰੂ ਤੋਂ ਜੀ।
ਨਹੀਂ, ਮੈਂ ਤਾਂ ਕਹਿੰਦਾ
ਕਿਉਂਕਿ ਇਤਿਹਾਸ ਹੈ ਇੱਕ
ਗਗਨ, ਉਹ
100%,
ਬਿਲਕੁਲ ਬਿਲਕੁਲ।
ਅਕਾਲੀ ਦਲ ਦਾ ਵੱਡਾ।
100%, 100%।
ਆਪਾਂ ਪਹਿਲੇ ਨਾ ਇੱਕ ਗੱਲ ਦੱਸ ਵੀ ਦਈਏ ਅਪਡੇਟ।
ਹਾਂਜੀ,
ਪ੍ਰਧਾਨ ਜੀ, ਸਾਡੀਆਂ ਨਾ ਮੀਟਿੰਗਸ ਦੋ ਤਿੰਨ ਵਾਰੀ ਹੋ ਗਈਆਂ ਅਥਾਰਟੀ ਦੇ ਨਾਲ। ਵਾਈਸ ਚਾਂਸਲਰ ਨੇ ਕਹਿ ਦਿੱਤਾ ਵੀ ਅਸੀਂ ਭੇਜਿਆ ਹੋਇਆ ਸ਼ਡਿਊਲ। ਸਾਡਾ ਉਹਨਾਂ ਦੇ ਨਾਲ ਇੱਕੋ ਹੀ ਹੈ ਗੱਲ, ਤੁਸੀਂ ਗੱਲ ਚੱਕੋਗੇ ਜ਼ਿਆਦਾ ਵਧੀਆ, ਵੀ ਜੇ ਇੱਕ ਦਿਨ ਦੇ ਵਿੱਚ ਦੋ ਨੋਟੀਫਿਕੇਸ਼ਨ ਗਜ਼ਟ ਆ ਸਕਦਾ, ਗਜ਼ਟ ਆਫ ਇੰਡੀਆ ਦਾ ਦੋ ਨਿਕਲ ਸਕਦੇ ਆ, ਤੇ ਫਿਰ ਇਹ ਤਾਂ ਸਿਰਫ ਚਾਂਸਲਰ ਸਾਹਿਬ ਤੇ ਕੋਲ ਅਪਰੂਵ ਹੋਣਗੇ ਯਾਰ, ਕੋਈ ਗੱਲ ਹੀ ਨਹੀਂ।
ਤਾਂ ਬਹੁਤ ਛੋਟੀ ਚੀਜ਼ ਆ,
ਇੱਕ ਫੋਨ ਦੀ ਗੱਲ ਹੈ
ਤੇ ਇਹ ਸਾਨੂੰ
ਸਾਈਨ ਹੀ ਚਾਹੀਦੇ ਜੀ ਇਹ ਤਾਂ।
ਜੀ, ਸਿਰਫ ਇੱਕ ਫੋਨ ਦੀ ਗੱਲ ਹੈ ਜੀ, ਫੋਨ ਤੇ ਹੋ ਜਾਏਗਾ।
ਇਹਨਾਂ ਦੀ ਇਹ ਜਾਣ ਬੁੱਝ ਕੇ ਡਿਲੇ ਕਰਦੇ ਆ। ਕੱਲ ਵਾਈਸ ਚਾਂਸਲਰ ਨੇ ਇੱਕ ਕਿਸੇ ਮੀਡੀਆ ਨੂੰ ਬਿਆਨ ਦਿੱਤਾ ਕਿ ਪਿਛਲੀ ਵਾਰੀ ਅਸੀਂ ਸ਼ਡਿਊਲ ਭੇਜਿਆ ਸੀ ਤੇ ਮਹੀਨਾ ਵੀ ਲੱਗ ਗਿਆ ਸੀ, ਹੋ ਸਕਦਾ ਕਿ ਵਿਦਿਆਰਥੀਆਂ ਨੂੰ ਮਹੀਨਾ ਵੇਟ ਕਰਨੀ ਪੈ ਸਕਦੀ। ਫਿਰ ਕੋਰਟ ਦੇ ਵਿੱਚ ਇਹ ਬੜੀਆਂ ਵਾਹਜਾਤ ਜਿਹੀਆਂ ਗੱਲਾਂ ਸਟੂਡੈਂਟਸ ਦੇ ਬਾਰੇ ਕਰਦੇ ਆ। ਕਿਤਾਬਾਂ ਪਈਆਂ ਆ, ਬੱਚੇ ਹਰ ਤਰੀਕੇ ਦੇ ਨਾਲ ਆਪਣਾ ਸਟੱਡੀ ਦਾ ਵੀ ਧਿਆਨ ਰੱਖਦੇ ਆ, ਡੈਕੋਰਮ 'ਚ ਰਹਿ ਕੇ, ਕਿਸੇ ਤਰ੍ਹਾਂ ਦਾ ਕੋਈ ਗੰਦ ਨਹੀਂ, ਕਿਸੇ ਤਰ੍ਹਾਂ ਵਧੀਆ ਜਾਬਤੇ 'ਚ ਰਹਿ ਕੇ ਸ਼ਾਂਤਮਈ ਢੰਗ ਦੇ ਨਾਲ ਕਰਨ ਡਏ ਆ।
ਸਾਰੇ ਪੜ੍ਹਨ ਵਾਲੇ ਬੱਚੇ ਆ ਜੀ, ਸਾਰੇ ਪੜ੍ਹਨ ਵਾਲੇ ਬੱਚੇ ਆ।
ਤੇ ਕੱਲੇ ਕੱਲੇ ਦਾ ਜੇ ਰਿਜ਼ਲਟ ਵੀ ਚੈੱਕ ਕਰੀਏ ਤਾਂ ਫਸਟ ਡਿਵੀਜ਼ਨ 'ਚ ਪਾਸ ਹੋਏ ਆ। ਉਹਨਾਂ ਨੇ ਕੱਲ ਵੀ ਜਿਹੜੇ ਯੂਨੀਵਰਸਿਟੀ ਦੇ ਵੀ ਵਕੀਲ ਆ ਤੇ ਇੱਕ ਬੀਜੇਪੀ ਦੇ ਵੀ ਲੀਡਰ ਆ, ਉਹਨਾਂ ਨੇ ਵੀ ਉੱਥੇ ਜਾ ਕੇ ਬੜੀ ਗੱਲ ਕੀਤੀ, ਪਰ ਨਾਲ ਜਿਹੜੇ ਕੌਂਸਲ ਵਾਲੇ ਵਕੀਲ ਆ ਉਹਨਾਂ ਨੇ ਇੱਕ ਗੱਲ ਇਹ ਕਹੀ ਆ ਵੀ ਜਿਹੜਾ ਬੰਦਾ 44 ਸਾਲ ਆਪ ਸੈਨੇਟ ਦਾ ਮੈਂਬਰ ਰਿਹਾ, ਉਹ ਇਹ ਗੱਲ ਕਹਿ ਰਿਹਾ ਵੀ ਸੈਨੇਟ ਮਾੜੀ ਆ। ਉਹ ਬੰਦਾ ਆਪ 44 ਸਾਲ ਤੋਂ ਇੱਥੇ ਲਗਾਤਾਰ ਸੈਨੇਟ ਦਾ ਮੈਂਬਰ ਆ। ਸਾਨੂੰ ਇਹਨਾਂ ਦੀ ਨਾ ਮਨਸ਼ਾ ਜਿਹੜੀ ਆ ਉਹ ਖਰਾਬ ਲੱਗਦੀ ਆ, ਨਹੀਂ ਤਾਂ ਨੋਟੀਫਿਕੇਸ਼ਨ ਤੋਂ ਕੱਖ ਵੀ ਨਹੀਂ ਟਾਈਮ ਲੱਗਦਾ।
ਬਿਲਕੁਲ, ਸਾਰੇ ਦੇਸ਼ 'ਚ ਪਾਰਲੀਮੈਂਟ ਦੀ ਸੀਟਸ ਵੱਧ ਰਹੀਆਂ ਨੇ ਤੇ ਇੱਥੇ ਜਿਹੜਾ ਡੈਮੋਕ੍ਰੈਟਿਕ ਜਿਹੜਾ ਸਟਰਕਚਰ ਹੈ ਉਹਨੂੰ ਤੋੜ ਕੇ
ਇੱਕ ਅਪਰੂਵ ਕਰਕੇ ਭੇਜਣਾ ਇੱਕ ਦਿਨ ਚ ਕਰ ਸਕਦੇ ਆ।
ਸੀ ਮੈਂ ਕੋਸ਼ਿਸ਼ ਕਰੂੰਗਾ ਪ੍ਰਾਈਮ
ਨੋਮੀਨੇਟਡ ਬਣਾਇਆ ਜਾ ਰਿਹਾ।
ਵਾਈਸ
ਵਾਈਸ ਪ੍ਰੈਜ਼ੀਡੈਂਟ ਨਾਲ ਮੈਂ ਟਾਈਮ ਲੈ
ਹਾਂਜੀ, ਉਹਨਾਂ ਨਾਲ ਤੇ ਧਰਮਿੰਦਰ
ਹਾਂਜੀ, ਤੁਸੀਂ ਸਿੱਧੀ ਗੱਲ ਕਰੋ।
ਮੈਂ ਅਪਾਇੰਟਮੈਂਟ ਵਾਸਤੇ ਲਿਖ ਕਹਿਤਾ ਉਹਨੂੰ।
ਪ੍ਰਧਾਨ ਜੀ ਨਾਲ। ਜੀ
ਬਹੁਤ ਜ਼ਰੂਰੀ ਹੈ ਪ੍ਰਧਾਨ ਜੀ,
ਮੈਨੂੰ ਲੱਗਦਾ 2-3 ਦਿਨਾਂ 'ਚ ਮੈਂ ਉਹਨੂੰ ਜਾ ਕੇ ਮਿਲ ਕੇ ਆਉਂਗਾ।
ਜੀ
ਬੜਾ ਕਲੀਅਰਲੀ, ਬੜਾ ਕਲੀਅਰਲੀ
ਜਿੰਨਾ ਜਲਦੀ ਹੋ ਸਕਦਾ ਨਾ ਜੀ।
ਜੀ
ਕਿ ਅਸੀਂ ਐਕਸੈਪਟ ਨਹੀਂ ਕਰਾਂਗੇ ਕੋਈ
ਠੀਕ ਹੈ।
ਨਹੀਂ ਤੋਂ ਮੋਰਚੇ ਚੋਂ ਵੀ ਪ੍ਰਧਾਨ ਜੀ ਚਾਰ ਪੰਜ ਬੰਦੇ
ਮਰਜ਼ੀ ਕੀ
ਆਪ।
ਤੁਹਾਡੇ ਨਾਲ ਅਸੀਂ ਚੱਲ ਪਾਂਗੇ ਜੀ।
ਜੇ ਪੋਸੀਬਲ ਹੈ ਤਾਂ ਜੀ। ਹਾਂ,
ਹੈ।
ਤੁਸੀਂ ਟਾਈਮ ਲੈ ਲਓ, ਅਸੀਂ ਚਾਰ ਪੰਜ ਇੱਥੋਂ।
ਸਿਰਫ ਅਨਾਉਂਸਮੈਂਟ।
ਹਾਂ, ਜਦੋਂ ਮੈਨੂੰ ਉਹ
ਜਾਂ ਸੈਨੇਟਰ ਨੇ ਜਿਹੜੇ ਪੁਰਾਣੇ, ਉਹ ਚਲੇ ਜਾਣ ਬੀਬੀ।
ਨਾਲੇ ਸਭ ਤੋਂ ਵੱਧ ਇਹਨਾਂ ਦੀ ਡਿਮਾਂਡ ਵੀ ਇਹੀ ਹੈ ਜੀ, ਆਪਣੇ ਤੋਂ ਹੀ ਆਸ ਕਰਦੇ ਆ ਸਾਰੇ।
ਦੇਤਾ।
ਅਸੀਂ ਤਾਂ ਰੋਜ਼ ਬੈਠੇ ਹੀ ਆ ਇੱਥੇ, ਸਭ ਤੋਂ ਵੱਧ ਆਸ ਆਪਣੇ ਤੋਂ ਰੱਖਦੇ
ਨਹੀਂ, ਕੋਈ ਪ੍ਰੋਬਲਮ ਨਹੀਂ ਸੀ। ਮੈਂ ਇਹਨਾਂ ਨੂੰ ਸੀ
ਵਾਈਫ ਨਾਲ ਤਾਂ ਗੱਲ
ਆ।
ਮੈਂ ਇਹਨਾਂ ਨੂੰ ਗੱਲ ਕਹੀ ਹੈ ਕਿ ਇਸ ਇਸ਼ੂ ਤੇ ਕਿਸੇ ਨੂੰ ਪੋਲਿਟਿਕਸ ਨਹੀਂ ਕਰਨੀ ਚਾਹੀਦੀ।
ਹੁੰਦੀ ਰੋਜ਼।
ਨਹੀਂ, ਬਿਲਕੁਲ
ਨਹੀਂ,
ਆ ਇਮੋਸ਼ਨਲ ਇਸ਼ੂ ਪੰਜਾਬ ਦਾ ਹੈ।
ਬਿਲਕੁਲ।
ਆਪਾਂ ਸਾਰੇ ਇਕੱਠੇ ਹੋ ਕੇ, and we as a regional party, ਕਿਉਂਕਿ ਸਾਡੇ ਵਾਸਤੇ ਤੇ ਪੰਜਾਬ ਤੋਂ ਬਾਅਦ ਅਸੀਂ ਦੇਖਦੇ ਹੀ ਨਹੀਂ, ਇਹ ਹੋਂਦ ਦਾ ਮਸਲਾ।
ਬਿਲਕੁਲ, ਪੰਜਾਬ ਦੀ ਹੋਂਦ ਦਾ ਮਸਲਾ ਜੀ, ਹੈ ਨਾ? ਹਾਂਜੀ
ਐਂਡ ਆ ਪਹਿਲਾਂ ਪਾਣੀ ਟੈਸਟ ਕਰ ਰਹੇ ਆ ਕਿ ਜੇ ਇੱਥੇ ਸਫਲ ਹੋ ਗਏ ਫਿਰ ਨੈਕਸਟ ਸਟੈਪ।
ਹਾਂਜੀ, ਹਾਂਜੀ,
ਨਾਲੇ 200 ਕਾਲਜਸ, ਕਿੰਨੇ 2 ਲੱਖ ਕਿੰਨੇ ਬੱਚੇ ਆ
ਹਾਂਜੀ, 200।
202 ਕਾਲਜ। ਹਾਂਜੀ ਹਾਂਜੀ,
ਸਾਰੇ, ਫਿਰ ਇਹਨਾਂ ਨੇ ਤਾਂ ਸਿਸਟਮ ਇੱਥੋਂ ਸਾਰਾ ਐਜੂਕੇਸ਼ਨ ਸਿਸਟਮ ਚੇਂਜ ਕਰ ਦੇਣਾ।
ਤੇ ਬਾਰਡਰ ਬੈਲਟ ਆ ਪ੍ਰਧਾਨ ਜੀ, ਜ਼ਿਆਦਾਤਰ ਫਿਰੋਜ਼ਪੁਰ ਹੈ।
ਕਰ ਹੀ ਰਹੇ ਆ ਜੀ।
ਹਾਂ, ਹੁਣ ਵੀ 15% ਫੀਸ ਹਾਈਕ ਦਾ ਉਹਨਾਂ ਨੇ ਪ੍ਰਪੋਜ਼ਲ ਲਿਆਂਦਾ, ਉਹ ਹਰ ਸਾਲ ਹੀ ਹੋਊਗੀ। ਉਹ ਸੈਨੇਟ ਨਾ ਹੋਣ ਕਰਕੇ ਹੀ ਉਹ ਕੰਮ ਹੋ ਗਿਆ ਜੀ। ਬਾਕੀ ਇੱਕ ਤੁਹਾਡੇ ਆਉਣ ਤੋਂ ਪਹਿਲੇ ਪ੍ਰਧਾਨ ਜੀ ਅਸੀਂ ਗੱਲ ਕਰਦੇ ਸੀ ਕਿ ਉਦਣ ਬੀਬਾ ਜੀ ਆਏ ਸੀ ਤੇ 7 ਤਰੀਕ ਨੂੰ ਹੀ ਨਾਲ ਹੀ ਨੋਟੀਫਿਕੇਸ਼ਨ ਨਿਕਲਿਆ
ਮਰਜ਼ੀਆਂ ਕਰੀ ਜਾਂਦੇ ਜੀ ਹੁਣ ਆਪਦੀਆਂ।
ਸਾਨੂੰ ਤਾਂ ਵੀ ਅੱਜ ਵੀ ਉਮੀਦ ਆਈ ਮੇਰੇ ਤੋਂ ਹੋ ਸਕਦਾ ਅੱਜ
ਤੇ ਸਾਨੂੰ ਤੁਹਾਡੇ ਚਰਨਾਂ ਦਾ ਵੀ ਇਹ ਆ ਕਿ ਅੱਜ ਤੁਸੀਂ ਆਏ ਆ, ਹੋ ਸਕਦਾ ਕੱਲ ਨੂੰ
ਕੋਈ ਗੱਲ ਨਹੀਂ, ਪਰ ਮੈਂ
ਹਲੋ ਕਰ ਦੇਣਾ ਜੀ।
ਨਿਕਲਿਆ ਹਨਾ।
100% ਫੁੱਲ ਕਮਿਟਮੈਂਟ ਹੈ ਸਾਡੀ
ਵੀ ਸੱਚੀ ਪੂਰੇ ਆਸਵੰਦ ਹੈ ਜੀ।
ਅਸੀਂ ਤੁਹਾਡੇ ਆਉਣ ਤੋਂ ਪਹਿਲੇ ਇਹੀ ਗੱਲ ਕਰਦੇ ਸੀ।
as a party, as a full commitment ਹੈ ਸਾਡੇ।
ਬੋਲੇ ਸੋ ਨਿਹਾਲ।
2-4 ਦਿਨ ਦੇਖ ਲੈਂਦੇ ਕੀ ਹੁੰਦਾ ਹੈ।
ਪੰਥ ਪੰਜਾਬੀਅਤ ਜਿੰਦਾਬਾਦ।
ਜੇ ਨਹੀਂ ਕਰਦੇ, how to intensify this, we can sit down and plan
ਬਿਲਕੁਲ ਜੀ, ਹਾਂਜੀ ਹਾਂਜੀ।
ਬਿਲਕੁਲ ਸਰ, ਵੀ Punjab ਦੇ ਵਿੱਚ
how to intensify.
ਇੱਕ ਤਾਂ ਜੀ ਆਪਣਾ ਪਹਿਲਾਂ ਗੱਲਬਾਤ ਕਰਕੇ ਹੱਲ ਹੋ ਜੇ।
ਅਕਾਲੀ ਦਲ ਕੋਈ ਮੋਰਚੇ ਲਾ ਕੇ ਜਾਂ ਬੀਜੇਪੀ ਦੇ ਆਫਿਸਿਸ ਦਾ ਘਿਰਾਵ ਹੋਵੇ ਜਾਂ ਵੱਡੀਆਂ ਕਾਲਸ ਪੰਜਾਬ ਦੇ ਵਿੱਚ ਜੇ ਪਾਰਟੀ ਦੇ ਤੌਰ ਤੇ ਬਤੌਰ ਕੁਝ ਲਵੋ, ਸਾਨੂੰ ਉਹ ਵੀ ਖੁਸ਼ੀ ਹੋਵੇਗੀ।
ਹਾਂਜੀ,
ਅਸੀਂ ਹੁਣ 18 ਤਰੀਕ ਦਾ ਨਾ ਜੀ ਕੀਤਾ।
ਨਹੀਂ, ਮੈਂ ਸੀ ਆਪ ਉਹੀ ਕਹਿੰਦਾ ਨਾ, we'll take it in step by step.
ਹਾਂਜੀ, ਬਿਲਕੁਲ ਠੀਕ ਹੈ ਜੀ, ਠੀਕ ਹੈ।
ਪਹਿਲੇ ਆਪਾਂ ਦੇਖਦੇ ਹਾਂ 2-4 ਦਿਨਾਂ 'ਚ ਕੀ ਹੁੰਦਾ।
ਪਹਿਲਾਂ ਉਹੀ ਗੱਲਬਾਤ ਨਾਲ ਰਿਜ਼ੋਲਵ ਹੋ ਜੇ, ਗੱਲਬਾਤ ਨਾਲ ਨਹੀਂ ਹੁੰਦਾ ਤਾਂ ਜਿਵੇਂ ਅਕਾਲੀ ਦਲ ਸ਼ੁਰੂ ਹੋਇਆ ਸੀ ਉਹ ਮੋਰਚੇ ਦੁਬਾਰੇ ਲਾਉਣੇ ਪੈਣੇ ਆ, ਹਨਾ ਜੀ?
ਵਾਈਸ ਪ੍ਰੈਜ਼ੀਡੈਂਟ ਆ ਮੈਂ, ਵਾਈਸ ਪ੍ਰੈਜ਼ੀਡੈਂਟ ਨਾਲ ਮੈਂ ਕਰਦਾ। Then ਤੋਂ ਵੀ have to, ਮੈਂ ਤੁਹਾਨੂੰ ਸਹੀ ਦੱਸਾਂ, ਨਹੀਂ ਮੋਰਚੇ ਨਹੀਂ, ਆਹ ਚੀਜ਼ ਅਸੀਂ ਹੋਣ ਨਹੀਂ ਦੇਣੀ, ਕੁਛ ਮਰਜ਼ੀ ਹੋ ਜੇ।
ਜਿਹੜੀ ਸੱਚੀ ਗੱਲ ਆ, ਉਵੇਂ ਰਿਵਾਈਵਲ ਸਾਰਾ ਕੁਝ ਉਵੇਂ ਹੀ ਹੋਣਾ
ਸਰ, ਇਹਦੇ 'ਚ ਨਾ ਆਪਾਂ ਦੇਖੀਏ ਵੀ ਮਸਲਾ ਸਿਰਫ ਸੈਨੇਟ ਦਾ ਨਹੀਂ, ਵੀ ਅੱਜ ਸਾਨੂੰ ਖੰਘ ਦੀ ਬਿਮਾਰੀ ਲੱਗ ਰਹੀ ਆ, ਪਰ ਜੇ ਸਮੇਂ ਸਿਰ ਆਪਾਂ ਸਹੀ ਰੋਗ ਨਾ ਫੜਿਆ, ਇਹ ਕੱਲ੍ਹ ਨੂੰ ਨਮੂਨੀਆ ਬਣ ਕੇ ਕੈਂਸਰ ਵੀ ਬਣ ਸਕਦਾ। ਆਪਾਂ ਜੇ ਹੁਣ ਗੱਲ ਕਰੀਏ ਵੀ ਸਾਰੀ ਜਿਹੜੇ ਮਸਲਿਆਂ ਦਾ ਹੱਲ ਆ, ਇੱਕ ਫੈਡਰਲ ਸਟਰਕਚਰ ਆ, ਫੈਡਰਲ ਰਾਈਟਸ ਆ। ਸਿੱਖਾਂ ਕੋਲੇ ਆਪਣਾ ਇੱਕ ਮੈਗਨਾ ਕਾਰਟਾ, ਅਨੰਦਪੁਰ ਸਾਹਿਬ ਦਾ ਮਤਾ, ਜਿਹੜਾ ਸ਼੍ਰੋਮਣੀ ਅਕਾਲੀ ਦਲ ਨੇ ਇੰਟਰੋਡਿਊਸ ਕੀਤਾ ਸੀਗਾ ਤੇ ਉਹਦੇ ਪਿੱਛੇ ਸ਼੍ਰੋਮਣੀ ਅਕਾਲੀ ਦਲ ਨੇ ਕਈ ਦਹਾਕੇ ਸੰਘਰਸ਼ ਵੀ ਕੀਤੇ। ਵੀ ਅੱਜ ਜੇ ਅਸੀਂ ਸਾਰੇ ਮਸਲਿਆਂ ਦਾ ਹੱਲ ਚਾਹੁੰਦੇ ਆ, ਜੇ ਪੰਜਾਬ ਯੂਨੀਵਰਸਿਟੀ ਨੂੰ ਵੀ ਆਪਾਂ ਸਟੇਟ ਯੂਨੀਵਰਸਿਟੀ ਦਾ ਦਰਜਾ ਦਿਵਾਉਣਾ ਜਾਂ ਚੰਡੀਗੜ੍ਹ ਵੀ ਪੰਜਾਬ ਨੇ ਲੈਣਾ, ਮੈਨੂੰ ਲੱਗਦਾ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਅਨੰਦਪੁਰ ਸਾਹਿਬ ਦੇ ਮਤੇ ਤੇ ਮੁੜ ਤੋਂ ਸੰਘਰਸ਼ ਸ਼ੁਰੂ ਕਰਨਾ ਚਾਹੀਦਾ।
ਸੀ ਮੈਂ ਤੁਹਾਨੂੰ
ਤੇ ਲੀਡ ਲੈਣੀ ਚਾਹੀਦੀ ਹੈ।
ਹਾਂਜੀ, ਲੀਡ ਲੈਣੀ ਚਾਹੀਦੀ ਹੈ ਜੀ।
ਸਹੀ ਦੱਸਾਂ, ਲੀਡ ਮੈਂ ਤੁਹਾਨੂੰ ਸਹੀ ਦੱਸਾਂ, ਅਨੰਦਪੁਰ ਸਾਹਿਬ ਮਤਾ ਜਿਹੜਾ ਸੀ ਨਾ, ਉਹਨੂੰ ਪਹਿਲੇ ਕਹਿੰਦੇ ਸੀ ਜਿਵੇਂ ਇੱਕ ਰੈਡੀਕਲ ਮਤਾ ਹੈ, ਹੁਣ ਸਾਰੇ ਦੇਸ਼ 'ਚ ਹੋ ਗਿਆ ਸੀ ਆ, ਇਹਦੀ ਰਿਕੁਆਇਰਮੈਂਟ ਹੈ ਬੇਸਿਕ ਸਟੇਟ ਦੀ, ਹਰ ਸਟੇਟ ਦੀ ਇੰਡੀਪੈਂਡੈਂਸ ਹੈ।
ਹਾਂਜੀ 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 ਬਿਲਕੁਲ ਸਹੀ ਹੈ।
ਹੁਣ ਲੋਕੀ ਐਕਸੈਪਟ ਕਰਨ ਲੱਗ ਗਏ। ਪਹਿਲੇ ਤਾਂ ਉਹਨਾਂ ਨੂੰ ਪਤਾ ਨਹੀਂ ਕੀ ਉਹ ਸੋਚਦੇ ਸੀ। ਹੁਣ ਇਹ ਜਿਹੜਾ ਐਡਵਾਂਟੇਜ ਹੈ ਕਿ ਹੁਣ ਮੇਰਾ ਤਾਂ ਮੰਨਣਾ ਹੈ ਕਿ ਜਿਹੜੀ ਰੀਜਨਲ ਪਾਰਟੀਆਂ ਹੈ, ਉਹਨਾਂ ਦਾ ਸਮਿਟ ਕੀਤਾ ਜਾਏ। ਆਪਾਂ ਚਾਰ ਪੰਜ ਰੀਜਨਸ ਵਾਲੇ ਪਾਰਟੀਆਂ ਨੇ ਇਕੱਠੇ, we all should fight for federal
ਬਿਲਕੁਲ।
ਇਹ ਬਿਲਕੁਲ ਸਾਊਥ 'ਚ ਜਿਵੇਂ
state,
sir
Stalin ਵਰਗੇ ਲੱਗੇ ਹੋਏ ਆ।
ਜਿਵੇਂ ਤਾਮਿਲਨਾਡੂ ਵਾਲੇ।
ਹਾਂਜੀ,
ਮੇਰੀ ਗੱਲ ਹੋਈ ਸੀ ਉਹਨਾਂ ਨਾਲ, ਮੇਰੀ ਗੱਲ ਹੋਈ ਸੀ।
ਤਮਿਲਨਾਡੂ ਹੈ, ਕੇਰਲਾ। ਉਹ ਬਹੁਤ ਵਧੀਆ ਲੜ ਰਹੇ ਆ ਜੀ, ਬਹੁਤ ਵਧੀਆ ਲੜ ਰਹੇ ਆ ਜੀ,
ਉਹ ਮੈਂ ਮੀਟਿੰਗ ਅਸੀਂ ਮੈਂ ਜਾਣਾ ਵੀ ਉੱਥੇ ਮਿਲਣ ਵਾਸਤੇ, ਕਿਉਂਕਿ that is only way. ਇਕੱਲੇ
Stalin ਹੋਰੀ ਸਰ ਲੜ ਰਹੇ ਆ ਉੱਥੇ, ਬੜੇ ਤਾਕਤ ਨਾਲ ਲੜ
ਬਹੁਤ ਵਧੀਆ
ਮੈਂ ਕਹਿੰਦਾ
ਰਹੇ।
ਲੜਾਈ ਹੈ ਜੀ।
ਜਦੋਂ ਪੰਜ ਪੰਜ ਸੱਤ ਰੀਜਨਲ ਪਾਰਟੀਆਂ ਰਲ ਜਾਣ ਤੇ
ਬਿਲਕੁਲ ਸਰ, ਹਾਂਜੀ,
ਮੋਰਚਾ ਮਜ਼ਬੂਤ ਵੀ ਹੁੰਦਾ ਜੀ ਉਹਦੇ ਨਾਲ।
ਅੱਜ ਇਕੱਲੇ ਆਈਸੋਲੇਟ ਹੋਣ ਦਾ ਫਾਇਦਾ ਨਹੀਂ ਹੈ।
ਨਹੀਂ ਹੈ ਜੀ।
ਆਪਾਂ ਪੰਜ ਸੱਤਾਂ ਨੂੰ ਰਲਾ ਕੇ ਲੜਾਂਗੇ ਨਾ, ਉਹਦਾ ਪ੍ਰੈਸ਼ਰ ਜ਼ਿਆਦਾ ਬਣਦਾ।
ਉਹਦਾ ਹੀ ਤਮਿਲ ਹੋ ਗਿਆ।
ਬਿਲਕੁਲ, ਯੂਨੀਅਨ ਆਫ ਸਟੇਟਸ ਆ ਨਾ, ਬਿਲਕੁਲ ਉਸ ਗੱਲ ਦੀ ਤਾਂ ਸਹੀ ਗੱਲ ਹੈ।
ਇੱਕ ਨਾ ਸਰ, ਅਨੰਦਪੁਰ ਮਤੇ ਤੇ ਜਿਹੜੀ ਕਲੈਰਿਟੀ ਹੈ ਨਾ ਜੀ,
ਤੇ ਮੈਂ ਇੱਕ ਦਿਨ ਕਲੀਅਰ ਕਰ ਦੇਣਾ, ਫੋਰ ਐਗਜ਼ਾਮਪਲ ਸਾਡੀ ਗਵਰਨਮੈਂਟ ਆਉਂਦੀ ਹੈ, ਆ ਸਕ੍ਰੈਪ ਹੀ ਕਰ ਦੂੰਗਾ ਮੈਂ, this is Punjab, ਜਿਵੇਂ ਇਹਨਾਂ ਨੇ ਸਾਡਾ ਐਸਜੀਪੀਸੀ ਸਕ੍ਰੈਪ ਕੀਤਾ।
ਜੀ ਠੀਕ ਬੋਲ।
ਬਿਲਕੁਲ ਜੀ, ਬਿਲਕੁਲ, ਆਪਾਂ ਵੀ
ਹਾਂਜੀ ਹਾਂਜੀ
ਐਂਡ ਸੁਪਰੀਮ ਹੁਣ ਕੁਝ ਉਹਦੇ ਅਗੇਂਸਟ ਜਾ ਵੀ ਨਹੀਂ ਸਕਦੇ, ਕਿਉਂਕਿ ਸੁਪਰੀਮ ਕੋਰਟ ਨੇ ਮੋਹਰ ਲਾਤੀ, ਕੀ ਕਰ ਸਕਦੇ ਆ?
ਕਰ ਸਕਦੇ ਹਾਂ।
We'll scrap it 'cause this is ਇਹਦੇ ਚ ਕੋਈ ਦੂਜੀਆਂ ਸਟੇਟਾਂ ਦਾ ਹਿੱਸਾ ਹੈ ਨਹੀਂ।
ਹਾਂਜੀ,
ਉਹ ਜਿਹੜਾ ਇੱਥੇ ਨਾ ਉਹ ਕੱਲਾ
ਬਿਲਕੁਲ
ਪੰਜਾਬ ਦਾ ਹੀ ਇਕੱਲਾ
ਪੰਜਾਬ ਦਾ।
ਪੰਜਾਬ ਦਾ
ਸਰ, ਮੈਂ ਇੱਕ ਚੀਜ਼ ਜਿਹੜੀ ਤੁਹਾਨੂੰ ਇੱਥੇ ਐਡ ਆਨ ਕਰਨਾ ਚਾਹੁੰਦਾ ਗਾ, ਜਿਹੜਾ ਅਨੰਦਪੁਰ ਦਾ ਮਤਾ ਹੈਗਾ, ਉਹਨੂੰ ਆਪਾਂ ਕੱਲਾ ਪੰਥ ਦਾ ਮਤਾ ਵੀ ਨਾ ਲੈ ਕੇ ਚੱਲੀਏ।
ਉਹ ਸੈਂਟਰ ਆਪਦਾ ਧੱਕੇ ਨਾਲ ਲੜਾਈ ਬੈਠਾ ਵਿੱਚ,
ਜਦੋਂ ਅਸੀਂ ਚੰਡੀਗੜ੍ਹ ਦੀ ਗੱਲ ਕਰਦੇ ਨਾ ਸਰ, ਕਿਸੇ ਵੀ ਸਟੇਟ ਦੀ ਜਿਹੜੀ ਕੈਪੀਟਲ ਹੈ, ਉਹਨੂੰ ਇਨਕਮ ਦਿੰਦੀ ਹੈ। ਮਹਾਰਾਸ਼ਟਰ ਨੂੰ ਮੁੰਬਈ ਇੰਨੀ ਇਨਕਮ ਦਿੰਦੀ ਹੈ ਕਿ ਮੁੰਬਈ ਦੇ ਦਮ ਤੇ ਸਾਰੀ ਸਟੇਟ ਰਨ ਹੋ ਜਾਂਦੀ ਹੈ। ਹਰਿਆਣਾ ਨੂੰ ਕੱਲਾ, ਚਾਹੇ ਉਹਦੀ ਚੰਡੀਗੜ੍ਹ ਕੈਪੀਟਲ ਹੈ, ਪਰ ਉਹਨੂੰ ਇਨਕਮ ਗੁੜਗਾਂਵ ਔਰ ਫਰੀਦਾਬਾਦ ਤੋਂ ਇੰਨੀ ਆ ਰਹੀ ਹੈ ਕਿ ਉਹਦੀ ਸਟੇਟ ਰਨ ਹੋ ਜਾਂਦੀ ਹੈ। ਪੰਜਾਬ ਦਾ ਜਿਹੜਾ ਚੰਡੀਗੜ੍ਹ ਆ, ਉਹ 12, 15, 18, 20 ਹਜ਼ਾਰ ਕਰੋੜ ਰੁਪਇਆ ਇਕੱਠਾ ਕਰਦਾ ਹੈਗਾ, ਕਲੈਕਸ਼ਨ ਕਰਦਾ ਹੈਗਾ। ਉਹ ਪੈਸਾ ਨਾ ਸਾਨੂੰ ਪੰਜਾਬ ਨੂੰ ਮਿਲਦਾ, ਨਾ ਸਾਡੇ ਕਿਤੇ ਕੰਮ ਆ ਰਿਹਾ ਹੈਗਾ। ਏਡੀ ਵੱਡੀ ਧਰੋਹਰ ਹੈ, ਜੇ ਆਪਾਂ ਸਹੀ ਤਰੀਕੇ ਨਾਲ ਇਸ ਗੱਲ ਨੂੰ ਚੈਨਲਾਈਜ਼ ਕਰੀਏ ਹਰ ਸੈਕਸ਼ਨ ਦੇ ਵਿੱਚ, ਜਦੋਂ ਅਸੀਂ ਪੰਜਾਬ ਦੀ ਗੱਲ ਕਰੀਏ, ਉਹਦੇ ਵਿੱਚ ਆਪਾਂ ਦੂਜੇ ਤਬਕੇ ਨੂੰ ਵੀ ਸਮਝਾਈਏ। ਮੰਨ ਲਓ ਪੰਥ ਦੀ ਪਾਰਟੀ, ਅਗਰ ਪੰਥ ਦੀ ਪਾਰਟੀ ਦੂਜੇ ਹਿੰਦੂ ਤਬਕੇ ਨੂੰ ਵੀ ਇਹ ਸਮਝਾਵੇਗੀ ਵੀ ਪੰਜਾਬ ਦੇ ਭਲੇ ਦੀ ਗੱਲ ਕਿਹੜੀ ਹੈ, ਅਗਰ ਤੁਹਾਡੇ ਮੂੰਹ ਤੋਂ ਇਹ ਗੱਲ ਨਿਕਲੂਗੀ, ਇਹ ਨੈਰੇਟਿਵ ਸੈੱਟ ਹੋਊਗਾ ਕਿ ਪਹਿਲਾਂ ਪੰਜਾਬ ਲਈ ਇਹ ਚੀਜ਼ ਜ਼ਰੂਰੀ ਹੈ ਕਿ ਬਾਈ ਜੀ ਸਾਨੂੰ ਚੰਡੀਗੜ੍ਹ ਵੀ ਚਾਹੀਦਾ, ਸਾਨੂੰ ਪੰਜਾਬ ਯੂਨੀਵਰਸਿਟੀ ਵੀ ਚਾਹੀਦੀ, ਕੱਲ ਨੂੰ ਇਹ ਅਡਾਨੀ ਯੂਨੀਵਰਸਿਟੀ ਨਾ ਬਣ ਜੇ, ਕਿ ਸਾਨੂੰ ਇਹ ਪਾਣੀ ਵੀ ਚਾਹੀਦਾ, ਇਹਦੇ ਤੇ ਰਾਇਲਟੀ ਵੀ ਚਾਹੀਦੀ ਹੈ। ਅੱਜ ਇਹ ਗੱਲ ਬਹੁਤ ਵਧੀਆ ਸੋਹਣੀ ਇਸ ਦੋਸਤ ਨੇ ਕਹੀ ਕਿ ਰਾਜਸਥਾਨ ਮਾਰਬਲ ਉਹਦੀ ਪ੍ਰੋਡਕਸ਼ਨ ਨਿਕਲਦੀ ਹੈ, ਉਹ ਪੈਸਾ ਲੈਂਦਾਗਾ,
ਨੈਚੁਰਲ।
ਉਹ ਰਾਇਲਟੀ ਲੈਂਦਾ।
ਅਸੀਂ ਪਾਣੀ ਦਿੰਨੇ ਆ, ਸਾਨੂੰ ਕੁਝ ਨਹੀਂ ਮਿਲਦਾ। ਆਪਣੇ ਪੰਜਾਬ ਦੇ ਹਰ, ਦੇਖੋ ਸਰ, ਐਮਐਸਪੀ ਤੇ ਜੋ ਤੁਸੀਂ ਸਟੈਂਡ ਲਿਆ ਸੀ, ਰਿਜ਼ਾਈਨ ਦਿੱਤਾ, ਉਸ ਨੇ ਸਾਰੀ ਮੂਵਮੈਂਟ ਨੂੰ ਚੱਕਿਆ ਸੀਗਾ। ਇਹ ਚ ਕੋਈ ਇਫ ਔਰ ਬਟ ਨਹੀਂ ਹੈ, ਕੋਈ ਇਹਦੇ ਚ ਸ਼ੰਕਾ ਨਹੀਂ ਹੈ। ਅਗਰ ਐਮਐਸਪੀ ਇੱਥੋਂ ਪੰਜਾਬ ਤੋਂ ਹਟ ਜਾਂਦੀ, ਸਾਡੇ ਹਾਲਾਤ ਪ੍ਰੈਕਟਿਸ ਸੀਗੀ ਬੀਜੇਪੀ ਦੀ ਕਿ ਬਿਹਾਰ ਔਰ ਉੜੀਸਾ 'ਚ ਕਿਵੇਂ ਕਨਵਰਟ ਕਰਨਾ ਪੰਜਾਬ ਨੂੰ। ਅੱਜ ਅਸੀਂ ਉਸ ਐਮਐਸਪੀ ਦੇ ਭਰੋਸੇ ਜੀ ਰਹੇ ਹਾਂ। ਇਹ ਯੂਨੀਵਰਸਿਟੀ ਦਾ ਜਿਹੜਾ ਰਸਤਾ ਹੈਗਾ, ਇਹ ਸਾਨੂੰ ਸਸਤੀ ਐਜੂਕੇਸ਼ਨ ਦਿੰਦਾ ਹੈਗਾ।
ਜੀ, ਸਸਤੀ ਤੇ ਮਿਆਰੀ ਵੀ ਹੈ।
ਇੱਥੇ ਐਜੂਕੇਸ਼ਨ ਤੁਸੀਂ ਇਹ ਦੇਖੋ ਸਰ, GNDU, Punjabi university Patiala, Punjab university, HPU ਔਰ ਕੁਰੂਕਸ਼ੇਤਰ ਯੂਨੀਵਰਸਿਟੀ, ਇਹ ਪੰਜ ਯੂਨੀਵਰਸਿਟੀਆਂ 1970 65 ਤੱਕ ਖੁੱਲੀਆਂ। ਉਸ ਤੋਂ ਬਾਅਦ ਕੋਈ ਨਵੀਂ ਯੂਨੀਵਰਸਿਟੀ ਨਹੀਂ ਆਈ। ਆਈਆਂ ਤਾਂ ਪ੍ਰਾਈਵੇਟ ਦੁਕਾਨਾਂ ਆਈਆਂ, ਚਾਹੇ ਸ਼ਾਲਿਨੀ ਆ ਗਈ, ਲਵਲੀ ਆ ਗਈ, ਚਾਹੇ ਆਪਣਾ ਆ ਸੀਯੂ ਵਾਲੀ ਆ ਗਈ। ਇੱਕ ਡਿਊਟੀ ਹੋਰ ਬਣਦੀ ਹੈ ਸਰ ਕਿ ਤੁਹਾਡਾ ਇੱਕ ਨੈਰੇਟਿਵ ਇਹ ਵੀ ਸੈੱਟ ਕਰਨਾ ਪੈਣਾ ਕਿ ਐਜੂਕੇਸ਼ਨ ਔਰ ਹੈਲਥ ਇਹ ਸਰਕਾਰ ਦੀ ਰਿਸਪੌਂਸਿਬਿਲਟੀ ਹੋਊਗੀ। ਅੱਜ ਦੀ ਡੇਟ 'ਚ ਸਰ ਜਲੰਧਰ ਦੇ ਵਿੱਚ ਘੱਟੋ ਘੱਟ 1000 ਹਸਪੀਟਲ ਖੁੱਲ ਚੁੱਕਿਆ ਹੈਗਾ। ਹਰ ਪਾਰਟੀ ਦੇ ਲੀਡਰ ਦਾ ਆਪਣਾ ਹਸਪੀਟਲ ਹੈ। ਲੀਡਰਾਂ ਦਾ ਜਿਹੜਾ ਧੰਦਾ ਜਿਹੜਾ ਹੋ ਗਿਆਗਾ, ਉਹਦੇ ਵਿੱਚ ਸਭ ਤੋਂ ਵੱਡਾ ਉਹਨਾਂ ਨੇ ਧੰਦਾ ਐਜੂਕੇਸ਼ਨ ਔਰ ਇਹਨੂੰ ਹੈਲਥ ਨੂੰ ਲੈ ਲਿਆਗਾ, ਜਿਹਦੇ ਕਰਕੇ ਕੀ ਹੋ ਰਿਹਾਗਾ ਕਿ ਜਿਹੜੀ ਆਮ ਜਨਤਾ ਗੀ ਸਰ, ਉਹ ਪਿਸ ਰਹੀ ਹੈ। 25-30 ਹਜ਼ਾਰ ਕਮਾਉਣ ਵਾਲਾ ਬੰਦਾ ਆਪਣੇ ਬੱਚੇ ਦੀ 3 ਲੱਖ ਰੁਪਏ ਫੀਸ ਨਹੀਂ ਦੇ ਸਕਦਾ। ਜਿਹੜੇ ਬੰਦੇ ਦੀ ਇਨਕਮ 25,000 ਆ, ਉਹ ਉੱਥੇ ਹੀ ਰਹਿ ਜਾਊਗਾ। ਮੇਰੀ ਤੁਹਾਨੂੰ ਇਹੀ ਰਿਕੁਐਸਟ ਹੈ ਕਿ ਹੈਲਥ ਤੇ ਐਜੂਕੇਸ਼ਨ ਇਹਨੂੰ ਦੋ ਪ੍ਰਾਇੋਰਟੀ ਬਣਾਓ। ਇਸ ਮੁੱਦੇ ਤੇ ਕਿਵੇਂ ਤੁਸੀਂ ਪੰਜਾਬ ਦੇ ਆਵਾਮ 'ਚ ਜਾਂਦੇ ਹੋ, ਇਸ ਗੱਲ ਨੂੰ ਖੜਾ ਕਰੋ।
ਸੀ ਆਪਾਂ ਨਾ ਪਹਿਲੇ ਜੋ ਪਹਿਲੀ ਇਸ਼ੂ ਹੈ ਨਾ, ਉਹ ਸੋਲਵ ਕਰੋ ਆਪਾਂ, ਕਿਉਂਕਿ ਜਿੰਨਾ ਆਪਾਂ
ਜੀ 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 ਜੀ
ਹਾਂਜੀ ਹਾਂਜੀ
ਕਹੀ ਜਾਵਾਂਗੇ।
ਜੀ
ਬੇਸਿਕ ਗੱਲ ਕੀ ਹੈ? ਬੇਸਿਕ ਗੱਲ ਕਿ ਜਿਹੜਾ ਹੁਣ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਆ, ਹੜ੍ਹ ਆਏ
ਜੀ,
ਜਦੋਂ ਜਿਹੜੇ ਆਪਣੇ, ਪਹਿਲੀ ਗੱਲ ਮੈਂ ਤੁਹਾਨੂੰ ਸਹੀ ਦੱਸਾਂ, ਸਿੱਖ ਰਿਲੀਜਨ ਆ is the most secular religion.
No doubt sir, no doubt.
ਤੁਸੀਂ ਗੱਲ ਸੁਣ, ਆਪਾਂ ਬੇਸਿਕ ਸੈਕੂਲਰਿਜ਼ਮ ਦਾ ਇੱਥੇ ਸ਼ੁਰੂ ਹੁੰਦਾ, ਸਰਬੱਤ ਦਾ ਭਲਾ ਸੋਚਦੇ ਆ ਤੇ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ, ਤੇ ਗੁਰੂ ਸਾਹਿਬ ਨੇ ਦੂਜੇ ਧਰਮ ਨੂੰ ਬਚਾਉਣ ਵਾਸਤੇ ਆਪਣੀ ਕੁਰਬਾਨੀ ਦਿੱਤੀ।
ਕੁਰਬਾਨੀ ਦਿੱਤੀ, ਨੋ ਡਾਊਟ।
ਬੇਸਿਕ ਪੰਥ ਮੀਨਸ ਸੈਕੂਲਰਿਜ਼ਮ। ਕੋਈ ਬੰਦਾ ਇੰਡੀਵਿਜੂਅਲ ਕਰ ਲੇ, ਉਹਦਾ ਕੋਈ ਫਾਇਦਾ ਨਹੀਂ ਹੈ।
ਜੀ
ਫਿਲਾਸਫੀ ਆਪਣੀ ਸਿੱਖੀਜ਼ਮ ਦੀ ਹੈ। ਐਂਡ ਜਿਹੜਾ ਆਪਾਂ ਦੇਖਿਆ, ਪੰਜਾਬ ਇੱਕ ਐਸਾ ਸਿਸਟਮ ਹੈ ਜਿਹੜੇ ਕਿਤੇ ਵੀ ਕੋਈ ਹੋ ਜਾਣ, ਇੱਥੇ ਲੋਕੀ ਇੱਕ ਦੂਜੇ ਨਾਲ ਹੈ।
ਜੀ।
Now first we have to save the state. ਆਹ ਮੇਨ ਸੈਂਟਰ ਹੈ। ਹੁਣ ਜਿਹੜੀ ਮੈਂ ਤੁਹਾਨੂੰ ਸੋਚ ਰਿਹਾ ਸੀ ਕਿ ਮੈਂ ਘਰੇ ਪਾਰਟੀ 'ਚ ਵੀ ਗੱਲ ਕਰ ਰਿਹਾ ਸੀ, ਮੈਂ ਕਿਹਾ ਜੀ ਗੁਜਰਾਤ ਵਿੱਚ ਉਹ ਹੋਏ ਅਰਥਕੁਏਕ ਆਏ ਨਾ, ਆਪਣੇ ਇੱਥੋਂ ਜਥੇ ਤੋਂ ਜਥੇ ਗਏ ਲੰਗਰ ਲਾਉਣ ਵਾਸਤੇ, ਪਿੰਡ ਬਿਲਡ ਕਰਨ ਵਾਸਤੇ। ਤਾਮਿਲਨਾਡੂ 'ਚ ਵੀ ਮੈਂ ਲੈ ਕੇ ਗਿਆ ਸਾਈਕਲ ਵਾਲੇ। ਹਿੰਦੁਸਤਾਨ 'ਚ ਕਿਤੇ ਵੀ ਹੁੰਦਾ ਨਾ ਸਭ ਤੋਂ। ਹੁਣ ਜਦੋਂ ਆਪਣੇ ਆਫਤ ਆਈ, ਕੋਈ ਨਹੀਂ ਆਇਆ। ਹਾਂ, ਕੋਈ ਨਹੀਂ ਆਇਆ। ਨਾਲੇ ਤੁਸੀਂ ਦੇਖ ਲਓ, ਰਾਜਸਥਾਨ ਆਪਣਾ ਅੱਧਾ ਪਾਣੀ ਲੈ ਗਿਆ। ਐ ਨਹੀਂ ਹੈ ਕਿ ਘੱਟੋ ਘੱਟ ਸਾਨੂੰ ਕਹਿੰਦਾ 1000 ਕਰੋੜ ਮੈਂ ਦੇਣਾ ਹੈ ਤੁਹਾਨੂੰ ਰੀਹੈਬਿਲਿਟੇਸ਼ਨ ਵਾਸਤੇ, ਹਰਿਆਣਾ ਨੇ ਦੇ ਦਿੱਤਾ। ਸੋ ਜਿਹੜਾ ਮੈਂ ਕਹਿ ਰਿਹਾ ਨਾ, first of all we have to stand on our own feet. ਤਗੜੇ ਨੂੰ ਸਲਾਮਾ ਹੈ।
ਇੱਕ ਨਾ ਸਰ, ਜੋ ਸੈਂਟਰ ਹਮੇਸ਼ਾ ਹੀ ਹਵਾਲਾ ਦਿੰਦਾ, ਜਿੱਦਾਂ ਆਪਾਂ ਪੰਜਾਬ ਯੂਨੀਵਰਸਿਟੀ ਨੂੰ ਸਟੇਟ ਯੂਨੀਵਰਸਿਟੀ ਦੀ ਗੱਲ ਕਰਦੇ, ਸੈਂਟਰ ਕਹਿੰਦਾ ਕਿ ਵੀ ਪੰਜਾਬ ਫੰਡ ਕਿੱਥੋਂ ਦਊਗਾ? ਵੀ ਜਿਹੜੀ ਇਹਨਾਂ ਨੇ ਗੱਲ ਕੀਤੀ ਹੈ ਕੈਪੀਟਲ ਦੀ, ਵੀ ਚੰਡੀਗੜ੍ਹ ਦੇ ਵਿੱਚੋਂ ਲਗਭਗ 15,000 ਕਰੋੜ ਦਾ ਰੈਵਨਿਊ ਆ, 5000 ਕਰੋੜ ਦਾ ਐਕਸਪੈਂਡੀਚਰ ਆ, 10,000 ਦਾ ਪ੍ਰੋਫਿਟ ਅਸੀਂ ਦਿੱਲੀ ਜਾਂਦਾ ਗਾ।
ਨਹੀਂ ਚੱਲੇ ਕੀ ਗੱਲ ਕਰਨੀ?
ਜੇ ਸਾਡੇ ਕੋਲ ਸਾਡੀ ਕੈਪੀਟਲ ਹੋਵੇ, ਸਾਨੂੰ 10,000 ਐਕਸਟਰਾ ਆਵੇ, ਉਹਦੇ ਵਿੱਚੋਂ ਅਸੀਂ 40 ਯੂਨੀਵਰਸਿਟੀਆਂ ਚਲਾ ਸਕਦੇ ਹਾਂ, 500 ਕਰੋੜ ਦੀ ਕੀ ਗੱਲ।
ਸਾਰਾ ਫਰੇਮ ਖਰਾਬ ਹੋ ਗਿਆ ਯਾਰ।
ਇੱਕ ਮਿੰਟ, ਉੱਥੇ ਪੀਸੀ ਕਰਾਂਗੇ, ਉੱਥੇ ਲਾ ਲਓ ਸਾਰੇ।